ਠੀਕ ਹੈ ਨੀ? ਅੱਜ ਤੁਹਾਨੂੰ ਕੀ ਆਸ਼ਵਾਸਨ ਦੇ ਕੇ?
ਦੇਖੋ ਜੀ, ਡੀਸੀ ਸਾਹਿਬ ਅੱਜ ਇੱਕ ਮਹੀਨੇ ਤੋਂ ਬਾਅਦ ਜਿਹੜਾ ਹੈਗਾ ਉਹ ਆਏ ਸੀ ਮਿਲਣ ਵਾਸਤੇ, ਤੇ ਤੁਹਾਨੂੰ ਪਤਾ ਹੀ ਹੋਵੇਗਾ ਜਿਹੜਾ ਮਾਵਾਂ ਦਾ ਗੁੱਸਾ ਉਹ ਕਿਸ ਤਰੀਕੇ ਨਾਲ ਫੁੱਟਿਆ ਸੀ। ਹੁਣ ਤੁਹਾਨੂੰ ਪਤਾ ਵੀ ਜਿਹੜਾ ਸਰਕਾਰ ਹੈ ਜਾਂ ਪ੍ਰਸ਼ਾਸਨ ਹੈ, ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ ਹੈ, ਆਸ਼ਵਾਸਨ। ਬਟ ਇਹ ਆਸ਼ਵਾਸਨ ਅਸੀਂ ਅੱਜ ਪਹਿਲੀ ਵਾਰੀ ਨਹੀਂ, ਸਾਨੂੰ ਕਈ ਵਾਰ ਕਈ ਬੰਦਿਆਂ ਨੇ ਕਈ ਤਰੀਕੇ ਦੇ ਆਸ਼ਵਾਸਨ ਜਿਹੜੇ ਆ ਦਿੱਤੇ ਨੇ, ਪਰ ਸਾਡੀ ਜਿਹੜੀ ਮੰਗ ਹੈ, ਇੱਕੋ ਇੱਕ ਮੰਗ ਕਿ ਉਹ ਰਣਧੀਰ ਸਿੰਘ ਜਿਹੜਾ ਹੈ ਉਹ ਅਰੈਸਟ ਚਾਹੀਦਾ ਸਾਨੂੰ। ਉਸ ਤੋਂ ਬਿਨਾ ਸਾਡੇ ਨਾਲ ਕੋਈ ਸਮਝੌਤਾ ਨਹੀਂ। ਮੈਂ ਸਵੇਰੇ ਵੀ ਕਿਹਾ ਸੀ ਕਿ ਜੇ ਰੱਬ ਵੀ ਆ ਕੇ ਮੈਨੂੰ ਕਹੇਗਾ, ਸਾਨੂੰ ਕਹੇਗਾ ਕਿ ਤੁਸੀਂ ਧਰਨਾ ਚੱਕ ਲਓ, ਰਣਧੀਰ ਸਿੰਘ ਬਾਅਦ ਚੋਂ ਫੜਾਂਗੇ, ਤਾਂ ਸਾਨੂੰ ਉਹ ਵੀ ਮਨਜ਼ੂਰ ਨਹੀਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਜੋ ਕੱਲ ਦੀ ਕਾਲ ਹੈ ਧਰਨੇ ਦੀ, ਉਹ ਜਿਵੇਂ ਦੀ ਹੈ ਉਵੇਂ ਹੀ ਰਹੇਗਾ। ਕੱਲ ਨੌਂ ਵਜੇ ਸਵੇਰੇ ਸਾਰੇ ਲੋਕ ਆਪਣੇ ਆਪਣੇ ਘਰਾਂ ਤੋਂ ਨਿਕਲ ਕੇ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਨੌਂ ਵਜੇ ਪਹੁੰਚਾਂਗੇ ਤੇ ਉੱਥੋਂ ਆਪਾਂ ਇੱਕ ਵੱਡਾ ਹਜੂਮ ਲੈ ਕੇ ਸਮਾਣਾ ਪਟਿਆਲਾ ਰੋਡ ਭਾਖੜਾ ਪੁਲ ਤੇ ਆਪਾਂ ਜਾਮ ਕਰਾਂਗੇ। ਸੋ ਬਾਰ-ਬਾਰ ਬੇਨਤੀ ਇਹੀ ਹੈ ਕਿ ਸਾਰੇ ਲੋਕ, ਸਾਰੇ ਵਪਾਰ ਮੰਡਲ, ਸਾਰੇ ਸ਼ਹਿਰ ਨਿਵਾਸੀ, ਖਾਸ ਕਰ ਸਾਡੇ ਜਿਹੜੀਆਂ ਭੈਣਾਂ, ਭਰਜਾਈਆਂ, ਮਾਤਾਵਾਂ ਨੇ, ਉਹਨਾਂ ਨੂੰ ਸਪੈਸ਼ਲ ਬੇਨਤੀ ਹੈ ਕਿ ਤੁਸੀਂ ਜ਼ਰੂਰ ਪਹੁੰਚਣਾ ਹੈ, ਕਿਉਂਕਿ ਜੇ ਤੁਸੀਂ ਪਹੁੰਚੋਗੇ ਤਾਂ ਸਾਡੀ ਜਿਹੜੀ ਹਿੰਮਤ ਹੈ ਉਹ ਹੋਰ ਵਧੇਗੀ।
ਇਹ ਜਾਮ ਹੀ ਲਾਣਾ ਕਿ ਬਾਜ਼ਾਰ ਬੰਦ ਰੱਖਣਾ?
ਨਹੀਂ, ਬਾਜ਼ਾਰ ਬੰਦ ਨਹੀਂ ਰੱਖਣਾ। ਅਸੀਂ ਇਹ ਫਿਰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਬਾਜ਼ਾਰ ਖੋਲੋ, ਦੁਕਾਨਾਂ ਖੋਲੋ, ਪਰ ਹਰ ਦੁਕਾਨ ਤੋਂ ਘੱਟ ਤੋਂ ਘੱਟ ਇੱਕ ਇੱਕ ਬੰਦਾ, ਹਰ ਘਰ ਤੋਂ ਇੱਕ ਇੱਕ ਬੰਦਾ ਜ਼ਰੂਰ ਆਵੇ। ਸਮਾਣੇ ਦੀਆਂ ਜਿੰਨੀਆਂ ਸੰਕੀਰਤਨ ਮੰਡਲੀਆਂ ਨੇ, ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵਾਲੀਆਂ ਮੰਡਲੀਆਂ ਨੇ ਜਾਂ ਹੋਰ ਵੀ ਕੋਈ ਧਾਰਮਿਕ ਮੰਡਲੀਆਂ ਨੇ ਮਹਿਲਾਵਾਂ ਦੀਆਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਵੀ ਧਰਨੇ 'ਚ ਵੱਧ ਤੋਂ ਵੱਧ ਪਹੁੰਚੋ।
ਇੱਕ ਮੈਂ ਸੁਣਿਆ ਕਿ ਮੁੱਖ ਮੰਤਰੀ ਨਾਲ ਤੁਹਾਡੀ ਕੋਈ ਗੱਲਬਾਤ ਕਰਾਈ ਗਈ?
ਦੇਖੋ ਜੀ, ਅਜੇ ਤੱਕ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਕੋਈ ਗੱਲ ਨਹੀਂ ਹੋਈ। ਜੇ ਅੱਗੇ ਕੋਈ ਹੋਏਗੀ, ਮੈਂ ਫਿਰ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਮੁੱਖ ਮੰਤਰੀ ਵੀ ਕਹਿਣ, ਗਵਰਨਰ ਵੀ ਕਹਿਣ, ਕੋਈ ਵੀ ਕਹੇ, ਜਦ ਤੱਕ ਰਣਧੀਰ ਸਿੰਘ ਨਹੀਂ ਫੜਿਆ ਜਾਂਦਾ, ਇਹ ਧਰਨੇ ਦੀ ਕਾਲ ਐਜ਼ it is ਹੀ ਹੈ।
ਕੋਈ ਮੁੱਖ ਮੰਤਰੀ ਆਉਣ ਦੀ ਸੰਭਾਵਨਾ ਹੈ ਉਰੇ?
ਦੇਖੋ ਜੀ, ਅਜੇ ਇਸ ਬਾਰੇ ਕੁਝ ਹੋ ਨਹੀਂ। ਡੀਸੀ ਪ੍ਰਸ਼ਾਸਨ ਕਹਿੰਦਾ ਕਿ ਅਸੀਂ ਗੱਲਬਾਤ ਲਈ ਲੱਗੇ ਹੋਏ ਹਾਂ, ਪਰ ਇੱਕ ਗੱਲ ਤੁਹਾਨੂੰ ਦੱਸਦਾ, ਅਸੀਂ ਹੁਣ ਕੋਈ ਮੁਥਾਜ ਨਹੀਂ ਕਿ ਡੀ ਸੀਐਮ ਸਾਹਿਬ ਆਣਗੇ ਤਾਂ ਹੀ ਸਾਡਾ ਕੁਝ ਹੋਏਗਾ। ਸਾਨੂੰ ਤਾਂ ਹੱਲ ਚਾਹੀਦਾ, ਠੀਕ ਹੈ ਜੀ। ਉਹ ਚਾਹੇ ਬਿਨਾਂ ਮੁੱਖ ਮੰਤਰੀ ਦੇ ਆਏ ਹੋ ਜੇ, ਚਾਹੇ ਮੁੱਖ ਮੰਤਰੀ ਦੇ ਆਏ ਤੇ ਹੋ ਜੇ, ਸਾਡੀ ਜਿਹੜੀ ਮੰਗ ਹੈ ਅਸੀਂ ਸਿਰਫ ਆਪਣਾ ਉਸ ਤੇ ਅਟਲ ਹਾਂ।
ਜੇ ਸੀਐਮ ਆਉਂਦੇ ਤੁਹਾਡਾ ਕੀ ਰੁਖ ਰਹੇਗਾ?
ਫਿਰ ਬਾਰ-ਬਾਰ ਮੈਂ ਇੱਕੋ ਹੀ ਗੱਲ ਦਾ ਜਵਾਬ ਦਊਂਗਾ ਕਿ ਚਾਹੇ ਸੀਐਮ ਆ ਜਾਣ, ਕੋਈ ਆ ਜੇ, ਰੁਖ ਸਾਡਾ ਇਹੀ ਹੈ, ਰਣਧੀਰ ਸਿੰਘ ਅਰੈਸਟ ਕਰੋ, ਸਾਡਾ ਧਰਨਾ ਉਸ ਟਾਈਮ ਖਤਮ ਹੋ ਜਾਏਗਾ।
ਧੰਨਵਾਦ। ਇੱਕ ਹੋਰ ਮੈਂ ਬੇਨਤੀ ਕਰਦਾ ਕਿ ਅੱਜ ਕਿਉਂਕਿ ਸਵੇਰੇ ਪਹਿਲਾਂ ਐਮਐਲਏ ਸਾਹਿਬ ਆ ਗਏ, ਉਸ ਤੋਂ ਬਾਅਦ ਡੀਸੀ ਸਾਹਿਬ ਆ ਗਏ, ਤਾਂ ਸ਼ਾਇਦ ਜਿਹੜੇ ਵਿਰੋਧੀ ਧਿਰਾਂ ਵਾਲੇ ਜਾਂ ਜਿਹੜੇ ਬੰਦੇ ਇਸ ਧਰਨੇ ਨੂੰ ਅਸਫਲ ਕਰਨਾ ਚਾਹੁੰਦੇ ਨੇ, ਉਹ ਸ਼ਾਇਦ ਇਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪ੍ਰਸ਼ਾਸਨ ਆ ਗਿਆ ਤਾਂ ਸ਼ਾਇਦ ਇਹ ਧਰਨਾ ਬੰਦ ਹੋ ਜਾਏਗਾ। ਤਾਂ ਮੇਰੀ ਬੇਨਤੀ ਇਹੀ ਹੈ ਕਿ ਪ੍ਰਸ਼ਾਸਨ ਚਾਹੇ ਕਿਤੋਂ ਦਾ ਵੀ ਆਏ, ਕਿਤੋਂ ਵੀ ਆਏ, ਠੀਕ ਹੈ, ਜਦ ਤੱਕ ਰਣਧੀਰ ਸਿੰਘ ਨਹੀਂ ਫੜਿਆ ਜਾਂਦਾ, ਇਹ ਜਿਹੜੀ ਕਾਲ ਹੈ ਐਜ਼ it is ਹੀ ਹੈ। ਸੋ ਕੱਲ ਲਈ ਸਾਰਿਆਂ ਨੂੰ ਫੇਰ ਬੇਨਤੀ ਹੈ ਕਿ ਹੁਮ ਹਮਾ ਕੇ ਜਿਹੜਾ ਹੈ ਆਪਣਾ ਯੋਗਦਾਨ ਦਿਓ, ਆਪਾਂ ਸੁੱਤੀ ਹੋਈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਗਾ ਸਕੀਏ। ਧੰਨਵਾਦ।